ਆਪਨ ਕੀਨ ਸੱਚਖੰਡ ਪਿਆਨਾ, ਵੀ ਜਦੋਂ ਗੁਰੂ ਸਾਹਿਬ ਜੀ ਇਸ ਸਰੀਰਕ ਚੋਲੇ ਨੂੰ ਛੱਡਦੇ ਆ ਤੇ ਗੁਰੂ ਸਾਹਿਬ ਜੀ ਦੇ ਕੋਲ ਇੱਕ ਪਾਵਨ ਪਵਿੱਤਰ ਪੋਥੀ ਹੈ। ਇਹਦਾ ਮਤਲਬ ਕੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਉਹ ਪੋਥੀ ਹੈ। ਵੇਖੋ, ਹੁਣ ਤੁਸੀਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੜ੍ਹ ਕੇ ਦੇਖੋ, ਜਦੋਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਨ ਜੀ ਬੜਾ ਪਿਆਰਾ ਬਚਨ ਲਿਖਦੇ ਵੀ ਜਦੋਂ ਗੁਰੂ ਸਾਹਿਬ ਜੀ ਇਸਲਾਮ ਦੇ ਲੋਕਾਂ ਕੋਲ ਜਾਂਦੇ ਆ ਤਾਂ ਉਹ ਇੱਕੋ ਗੱਲ ਕਹਿੰਦੇ ਕਿ ਗੁਰੂ ਸਾਹਿਬ ਜੀ ਦੇ ਕੋਲ ਇੱਕ ਕਿਤਾਬ ਹੈ। ਹਾਲਾਂਕਿ ਮੈਂ ਕਿਤਾਬ ਲਫ਼ਜ਼ ਨਹੀਂ ਬੋਲਾਂਗਾ, ਆਪਾਂ ਸਤਿਕਾਰ ਨਾਲ ਪੋਥੀ ਸਾਹਿਬਾਨ ਹੀ ਕਵਾਂਗੇ, ਪਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਕਹਿ ਕਥਨ ਦੇ ਮੁਤਾਬਕ ਜਾਂ ਉਹ ਇਸਲਾਮ ਦੀ ਦੁਨੀਆ ਦੇ ਲੋਕਾਂ ਦੇ ਮੁਤਾਬਕ ਵੀ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ। ਇਹਨਾਂ ਮਤਲਬ ਕਿ ਗੁਰੂ ਸਾਹਿਬ ਜੀ ਦੀ ਕੋਲੇ ਪਾਵਨ ਪਵਿੱਤਰ ਪੋਥੀ ਹੈ। ਔਰ ਇੱਕ ਗੱਲ ਮੈਨੂੰ ਹੋਰ ਬੜੀ ਪਿਆਰੀ ਲੱਗਦੀ ਆ, ਇਹ ਵੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਨੇ ਬੜੀ ਸੋਹਣੀ ਕਰਕੇ ਲਿਖੀ ਆ ਕਿ ਗੁਰੂ ਸਾਹਿਬ ਜੀ ਦੇ ਕੋਲੇ ਆਸਾ ਹੱਥ ਕਿਤਾਬ ਹਨਾ ਕਸ਼ ਹੈ, ਤੇ ਗੁਰੂ ਸਾਹਿਬ ਜੀ ਕੋਲ ਇੱਕ ਕਿਤਾਬ ਵੀ ਆ, ਮਤਲਬ ਪੋਥੀ ਸਾਹਿਬਾਨ ਹਨਾ।
ਹੂੰ ਕਿਤਾਬ
ਤੇ ਦੂਸਰੀ ਗੱਲ ਕਿ ਗੁਰੂ ਸਾਹਿਬ ਜੀ ਕੋਲ ਇੱਕ ਡੰਡਾ ਵੀ ਹੈ। ਹੁਣ ਇਹ ਜਿਹੜਾ ਕੰਮ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇਹ ਗੱਲ ਇੱਕ ਅਧਿਆਪਕ ਦੇ ਜਾਂਦੀ ਹੈ?
ਬਿਲਕੁਲ।
ਕਿਉਂਕਿ ਦੇਖੋ, ਆਪਾਂ ਵੀ ਜਦੋਂ ਸਕੂਲਾਂ ਕਾਲਜਾਂ 'ਚ ਪੜ੍ਹੇ ਆ ਤੇ ਉਦੋਂ ਸਾਡੇ ਭਲਾ ਅੱਜ ਦਾ ਕੁਝ ਜ਼ਮਾਨਾ ਭਾਈ ਸਾਹਿਬ ਜੀ ਬਦਲ ਚੁੱਕਿਆ, ਪਰ ਪਹਿਲਾਂ ਇੱਕ ਸਮਾਂ ਹੁੰਦਾ ਕਿ ਸਾਡੇ ਅਧਿਆਪਕਾਂ ਦੇ ਹੱਥਾਂ 'ਚ ਕਿਤਾਬਾਂ ਹੁੰਦੀਆਂ ਸਨ ਤੇ ਇੱਕ ਉਹਨਾਂ ਕੋਲੇ ਡੰਡਾ ਹੁੰਦਾ ਸੀ। ਇੱਕ ਇਹ ਅਧਿਆਪਕ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਉਹ ਹੱਥ 'ਚ ਕਿਤਾਬ ਰੱਖ ਕੇ ਤੇ ਡੰਡਾ ਰੱਖ ਕੇ ਆਉਣ ਵਾਲੇ ਸਟੂਡੈਂਟਾਂ ਨੂੰ ਸੁਚੇਤ ਕਰਦਾ ਤੇ ਜਿਨ੍ਹਾਂ ਦੇ ਕੋਲ ਜਾ ਰਿਹਾ ਵਾ ਉਹਨੂੰ ਸੁਚੇਤ ਕਰਦਾ ਕਿ ਭਾਈ ਮੈਂ ਤੁਹਾਡੀ ਜਿਹੜੀ ਲਾਈਨ ਆ ਉਹ ਸਿੱਧੀ ਕਰਨ ਲੱਗਿਆ, ਮੈਂ ਤੁਹਾਨੂੰ ਸਹੀ ਜਾਗਰੂਕਤਾ ਪੈਦਾ ਕਰਨ ਲੱਗਿਆ ਵਾਂ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬਾਨ ਕਹਿੰਦੇ ਨੇ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕੋਲ ਇੱਕ ਕਿਤਾਬ ਹੈ, ਭਾਵ ਕਿ ਧਾਰਮਿਕ ਪੋਥੀ ਹੈ, ਜਿਸ ਪੋਥੀ ਦੇ ਵਿੱਚ ਜਪਜੀ ਸਾਹਿਬ ਲਿਖਿਆ ਹੋਇਆ ਹੈ, ਜਿਸ ਪੋਥੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕੁਝ ਮਲਾਰ ਦੇ ਪਾਵਨ ਮਲਾਰ ਰਾਗ ਦੇ ਕੁਝ ਸ਼ਬਦ ਲਿਖੇ ਆ, ਗੁਰੂ ਸਾਹਿਬ ਨੇ ਮਾਝ ਰਾਗ ਦੇ ਸ਼ਬਦ ਲਿਖੇ ਆ। ਤੇ ਉਹ ਹੁਣ ਪੁੱਛਦੇ ਵੀ ਪੁੱਛਣ ਫੋਲ ਕਿਤਾਬ ਨੂੰ ਮੁਸਲਮਾਨ ਕਿ ਮੁਸਲਮਾਨੋ ਇੱਕ ਵੱਡਾ ਮੁਸਲਮਾਨ ਵੱਡਾ, ਉਹ ਕਹਿੰਦੇ ਵੀ ਮੁਸਲਮਾਨ ਵੱਡਾ ਹੈ ਕਿ ਹਿੰਦੂ ਵੱਡਾ। ਗੁਰੂ ਸਾਹਿਬ ਨੇ ਬੜੀ ਬਾਖੂਬੀ ਢੰਗ ਨਾਲ ਇਸ ਜਵਾਬ ਦਿੱਤਾ। ਗੁਰੂ ਸਾਹਿਬ ਕਹਿੰਦੇ ਸ਼ੁਭ ਅਮਲਾ ਬਾਝੋ ਦੋਨੋਂ ਰਹੀ। ਇਹਦਾ ਮਤਲਬ ਕਿ ਗੁਰੂ ਸਾਹਿਬ ਕੋਲੇ ਉਹ ਤਰਤੀਬ ਲਿਖੀ ਜਾ ਰਹੀ ਹੈ।
ਬਿਲਕੁਲ।
ਗੁਰੂ ਨਾਨਕ ਸਾਹਿਬ ਮਹਾਰਾਜ ਜੋਗੀਆਂ ਕੋਲ ਜਾਂਦੇ, ਸਿੱਧਾਂ ਕੋਲ ਜਾਂਦੇ ਆ, ਤੇ ਉਹ ਅਸੀਂ ਉਹ ਪਾਵਨ ਸ਼ਬਦ ਪੜ੍ਹਦੇ ਆ ਜਿਹੜਾ ਆਪਾਂ ਸੁਣਿਆ ਵਾ। ਗੁਰੂ ਸਾਹਿਬ ਜੀ ਨੇ ਉਹਨਾਂ ਵੱਲ ਦੇਖਿਆ ਵੀ ਉਹਨਾਂ ਦਾ ਸਰੂਪ ਕਿੱਦਾਂ ਦਾ ਬਣਿਆ ਹੋਇਆ, ਵੀ ਇਹਨਾਂ ਨੇ ਕੰਨਾਂ 'ਚ ਮੁੰਦਰਾਂ ਪਾਈਆਂ ਹੋਈਆਂ ਵਾ, ਹੱਥ 'ਚ ਇਹਨਾਂ ਨੇ ਮਾਲਾ ਪਾਈਆਂ ਹੋਈਆਂ ਵਾ ਹਨਾ, ਜਾਂ ਕਿਸੇ ਨੇ ਗਲਾਂ 'ਚ ਗਲ 'ਚ ਮਾਲਾ ਲਟਕਾਈ ਹੋਈ ਹੈ, ਜਾਂ ਉਹਨਾਂ ਨੇ ਆਪਣੇ ਸਰੀਰ ਤੇ ਵਿਭੂਤੀ ਲਾਈ ਹੈ। ਤੇ ਗੁਰੂ ਸਾਹਿਬ ਜੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਕੌਣ? ਉਹ ਕਹਿੰਦੇ ਪਾਤਸ਼ਾਹ ਅਸੀਂ ਤਾਂ ਜੋਗੀ ਹਾਂ। ਸਤਿਗੁਰੂ ਜੀ ਕਹਿੰਦੇ ਵੀ ਤੁਸੀਂ ਜੋਗੀ? ਹੁਣ ਉਹਨਾਂ ਨੇ ਸਵਾਲ ਕੀਤਾ ਗੁਰੂ ਸਾਹਿਬ ਜੀ ਨੂੰ, ਕਹਿੰਦੇ ਤੁਸੀਂ ਕੌਣ? ਉਹ ਕਹਿੰਦੇ ਅਸੀਂ ਵੀ ਜੋਗੀ ਹਾਂ। ਹੁਣ ਇੱਥੇ ਇੱਕ ਸਵਾਲ ਪੈਦਾ ਹੋ ਗਿਆ ਦੋਨਾਂ ਵਿੱਚ, ਮੇਰੇ ਪਾਤਸ਼ਾਹ ਵਿੱਚ ਤੇ ਜੋਗੀਆਂ ਵਿੱਚ। ਮਹਾਰਾਜ ਕਹਿੰਦੇ ਵੀ ਤੁਹਾਡੀ ਜੋਗੀ ਦੀ ਕੀ ਪਰਿਭਾਸ਼ਾ? ਮੈਂ ਸਿਰਫ ਗੱਲ ਕਰਨ ਲੱਗਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉੱਥੋਂ ਹੀ ਸ਼ੁਰੂ ਹੋ ਗਈ ਲਿਖਣੀ।
ਤੇ ਮਹਾਰਾਜ ਨੂੰ ਕਹਿੰਦੇ ਮਹਾਰਾਜ ਜੋਗੀ, ਮਹਾਰਾਜ ਕਹਿੰਦੇ ਤੁਹਾਡੀ ਜੋਗੀ ਦੀ ਪਰਿਭਾਸ਼ਾ। ਮਹਾਰਾਜ ਨੂੰ ਕਹਿੰਦੇ ਮਹਾਰਾਜ ਕੰਨਾਂ 'ਚ ਪਾਈਆਂ ਮੁੰਦਰਾਂ, ਹੱਥ 'ਚ ਅਸੀਂ ਡੰਡੇ ਰੱਖੇ ਆ, ਮਾਲਾ ਪਾਈਆਂ, ਗਲਾਂ 'ਚ ਮਾਲਾ ਲਟਕਾਈਆਂ, ਅਸੀਂ ਵਿਭੂਤੀ ਲਾਈ ਆ ਸਰੀਰ ਨੂੰ, ਜਾਂ ਅਸੀਂ ਨਗਨ ਫਿਰਦੇ ਆ ਤੇ ਅਸੀਂ ਜੋਗੀ ਆ। ਗੁਰੂ ਸਾਹਿਬ ਕਹਿੰਦੇ ਜੋਗੀ ਤਾਂ ਮੈਂ ਵੀ ਆ। ਉਹ ਕਹਿੰਦੇ ਪਾਤਸ਼ਾਹ ਕਿਹੋ ਜਿਹੇ ਜੋਗੀ? ਗੁਰੂ ਸਾਹਿਬ ਕਹਿੰਦੇ ਮੁੰਦਾਂ ਸੰਤੋਖ ਸ਼ਰਮ ਪਤ ਝੋਲੀ।
ਹੂੰ
ਹੁਣ ਇਹ ਇਹ ਤਾਂ ਨਹੀਂ ਹੋ ਸਕਦਾ ਕਿ ਮੇਰੇ ਪਾਤਸ਼ਾਹ ਜੀ ਸੰਸਾਰ ਤੋਂ ਚਲੇ ਗਏ ਹੋਣਗੇ ਤੇ ਤਾਂ ਇਹ ਬਚਨ ਲਿਖਿਆ ਗਿਆ ਹੋਵੇਗਾ। ਇਹਦਾ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਜੀ ਨਾਲ ਨਾਲ ਉਸ ਇਬਾਦਤ ਨੂੰ ਲਿਖਦੇ ਗਏ। ਜਿੱਦਣ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਹ ਸਰੀਰਕ ਚੋਲਾ ਛੱਡਦੇ ਹਨ ਤੇ ਗੁਰੂ ਸਾਹਿਬ ਜੀ ਉਸ ਤੋਂ ਬਾਅਦ ਚੋਲਾ ਛੱਡਣ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਬਾਬਾ ਲਹਿਣਾ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਨੂੰ ਨਤਮਸਤਕ ਹੁੰਦੇ ਮੱਥਾ ਟੇਕ ਕੇ ਸਿੱਖ ਧਰਮ ਦੀ ਵਾਂਗ ਟੋਰ ਪਕੜਾ ਕੇ ਨਾਨਕ ਨਿਰਮਲ ਪੰਥ ਚਲਾਏ ਦੇ ਰਾਹ ਤੇ ਤੋਰਦੇ ਹੋਇਆਂ ਸਤਿਗੁਰੂ ਜੀ ਨੇ ਪੋਥੀ ਆਪਣੀ ਜਿਹੜੀ ਸੀ ਉਹ ਬਾਣੀ ਵਾਲੀ।
ਤੁਸੀਂ ਬੜਾ ਬੜਾ ਸੋਹਣਾ ਸਮਝਾ ਰਹੇ ਹੋ ਤੁਸੀਂ।
ਉਹ ਜਿਹੜੀ ਪੋਥੀ ਸੀਗੀ ਗੁਰੂ ਸਾਹਿਬ ਜੀ ਦੀ ਸੌਂਪ ਦਿੱਤੀ। ਹੁਣ ਵੇਖੋ ਅਗਲੀ ਅੱਗੇ ਗੱਲ ਤੁਰਦੀ ਹੈ। ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦਾ ਵਕਤ ਆਉਂਦਾ, ਸੱਤ ਸਾਲ ਰਹੇ। ਮੈਂ ਇੱਥੇ ਭਾਈ ਸਾਹਿਬ ਇੱਕ ਗੱਲ ਜ਼ਰੂਰ ਕਵਾਂਗਾ, ਮਾਫੀ ਚਾਹਣਾ ਮੈਂ ਸਮੁੱਚੀ ਕੌਮ ਤੋਂ, ਆਪਣੇ ਪ੍ਰਚਾਰਕਾਂ ਤੋਂ। ਅਸੀਂ ਜਦੋਂ ਕਥਾ ਕਰਦੇ ਹਾਂ ਤਾਂ ਅਸੀਂ ਕਥਾ 'ਚ ਇੱਕ ਗੱਲ ਜ਼ਰੂਰ ਕਹਿੰਦੇ ਕਿ ਸੱਤ ਸਾਲ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਜਿਹੜੇ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ, ਭਾਵ ਕਿ ਬਾਬਾ ਲਹਿਣਾ ਜੀ, ਕਿਉਂਕਿ ਆਪਾਂ ਕਵਾਂਗੇ ਸਤਿਕਾਰਯੋਗ ਗੁਰੂ ਅੰਗਦ ਪਾਤਸ਼ਾਹ ਮਹਾਰਾਜ, ਬਾਬਾ ਲਹਿਣਾ ਜੀ ਜਿਹੜੇ ਨੇ ਉਹ ਸੱਤ ਸਾਲ ਰਹੇ। ਤੁਸੀਂ ਵੀ ਸੁਣਿਆ, ਮੈਂ ਵੀ ਇਹ ਸੁਣਿਆ ਤੇ ਆਮ ਸੰਗਤ ਵੀ ਇਹ ਸੁਣਦੀ ਹੈ ਤੇ ਸਾਡੇ ਪ੍ਰਚਾਰਕ ਵੀਰ ਵੀ ਬੋਲਦੇ ਆ, ਕੋਈ ਗੱਲ ਨਹੀਂ, ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ। ਅਸੀਂ ਇਹ ਗੱਲ ਕਹਿੰਦੇ ਆ ਵੀ ਗੁਰੂ ਸਾਹਿਬ ਜੀ ਦੇ ਕੋਲ ਰਹੇ ਸੱਤ ਸਾਲ, ਉਹਨੇ ਕੱਪੜੇ ਧੋਤੇ, ਬਹੁਤ ਚੰਗੀ ਗੱਲ ਹੈ। ਗੁਰੂ ਸਾਹਿਬ ਜੀ ਦੀ ਖਿਦਮਤ ਕਰਨੀ ਹਰ ਬੰਦੇ ਨੂੰ, ਸ਼ਖਸੀਅਤ ਨੂੰ ਇਦਾਂ ਦੀ ਖਿਦਮਤ ਮਿਲਦੀ ਨਹੀਂ, ਬਹੁਤ ਚੰਗੀ ਗੱਲ ਹੈ। ਗੁਰੂ ਸਾਹਿਬ ਜੀ ਦੀ ਖਿਦਮਤ ਕੀਤੀ ਉਹਨਾਂ ਨੇ ਜੀ, ਹਰ ਕੰਮ ਨੂੰ ਜਿਹੜਾ ਬਾਖੂਬੀ ਢੰਗ ਨਾਲ ਨਿਭਾਇਆ। ਪਰ ਕੀ ਉਹਨਾਂ ਨੇ ਸਿਰਫ ਇਹ ਕੰਮ ਕੀਤਾ? ਸੱਤ ਸਾਲ ਰਹਿ ਕੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਕੋਲ ਇਬਾਦਤ ਸਿੱਖੀ ਹੈ, ਗੁਰੂ ਦੀ ਬਾਣੀ ਸਿੱਖੀ ਹੈ।
ਬਿਲਕੁਲ ਜੀ,
ਔਰ ਸਿੱਖਣ ਤੋਂ ਬਾਅਦ ਆਪ ਖੁਦ ਉਹਨਾਂ ਨੇ ਜਿਹੜੇ ਸਾਡੇ ਸਿੱਖ ਧਰਮ ਦੀ ਝੋਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਜਿਹੜਾ ਹੈ, ਉਹਦੇ ਚ ਬਾਹਠ ਸ਼ਲੋਕ ਜਿਹੜੇ ਉਹ ਸਾਡੀ ਝੋਲੀ 'ਚ ਪਾਏ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦਾ ਸਮਾਂ ਲੰਘਦਾ, ਖਡੂਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਪਾਤਸ਼ਾਹ ਜੀ। ਇੱਥੇ ਗੁਰੂ ਸਾਹਿਬ ਜੀ ਸਿੱਖੀ ਦਾ ਪ੍ਰਚਾਰ ਲਗਾਤਾਰ ਕਰ ਰਹੇ ਆ। ਆਖਰਕਾਰ ਉਹ ਵੀ ਸਰੀਰ ਇੱਕ ਦਿਨ ਜਾਣਾ ਵਾ। ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦਾ ਸਰੀਰ ਸੰਸਾਰ ਤੋਂ ਕੂਚ ਹੋਣ ਲੱਗਦਾ, ਉਹਨਾਂ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਪੋਥੀ ਦੇਤੀ। ਹੁਣ ਤੱਕ ਕਿੰਨੀਆਂ ਪੋਥੀਆਂ ਹੋਈਆਂ? ਦੋ ਪੋਥੀਆਂ ਦਾ ਜ਼ਿਕਰ ਹੋ ਚੁੱਕਿਆ। ਇਹ ਗੱਲ ਪ੍ਰੋਫੈਸਰ ਸਾਹਿਬ ਸਿੰਘ ਨੇ ਤੇ ਮੈਂ ਨਹੀਂ ਗੱਲ ਕਹਿ ਰਿਹਾ, ਉਹਨਾਂ ਦੀ ਆਦ ਬੀੜ ਕਿਸੇ ਸਿੱਖ ਸੰਗਤ ਨੂੰ ਸ਼ੱਕ ਵੀ ਹੋਵੇ ਨਾ ਇਸ ਗੱਲ ਬਾਰੇ ਤਾਂ ਇਹ ਗੱਲ ਮੈਂ ਨਹੀਂ ਕਹਿ ਰਿਹਾ, ਮੈਂ ਲਿਖੀ ਹੋਈ ਗੱਲ ਤੁਹਾਡੇ ਝੋਲੀ 'ਚ ਪਾਉਣ ਲੱਗੇ। ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਇਹ ਲਿਖਤ ਹੈ। ਉਹ ਕਹਿੰਦੇ ਫਿਰ ਦੂਸਰੀ ਪੋਥੀ ਧੰਨ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੀ ਜਿਹੜੀ ਦੂਸਰੀ ਪੋਥੀ ਸੀ, ਉਹ ਸਤਿਗੁਰਾਂ ਜੀ ਨੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੀ ਝੋਲੀ 'ਚ ਪਾਈ। ਹੁਣ ਤੱਕ ਦੋ ਪੋਥੀਆਂ, ਇਹ ਸਿਲਸਿਲਾ ਲਗਾਤਾਰ ਚੱਲਦਾ।
ਹੂੰ ਆਪਾਂ ਜੇ ਗੱਲ ਨੂੰ ਥੋੜਾ ਜਿਹਾ ਲਾਗੇ ਰੱਖ ਲਈਏ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਫਿਰ ਉਹਨਾਂ ਨੇ ਸੋਲਾਂ ਸੌ ਇੱਕ ਈਸਵੀ ਤੋਂ ਲੈ ਕਰਕੇ ਸੋਲਾਂ ਸੌ ਚਾਰ ਈਸਵੀ ਤੱਕ।
ਹਾਂਜੀ ਹਾਂਜੀ ਮੈਂ ਸ਼ਾਇਦ ਤੁਹਾਡੇ ਨਾਲ ਇੱਕ ਗੱਲ ਵੀ ਕਈ ਵਾਰੀ ਆਪਾਂ ਫੋਨ ਤੇ ਗੱਲ ਹੁੰਦੀ ਰਹੀ ਤੇ ਮੈਂ ਗੱਲ ਕੀਤੀ ਸੀ ਵੀ ਵੇਖੋ ਵੀ ਜਿਸ ਖਜ਼ਾਨੇ ਦੀ ਅਸੀਂ ਗੱਲ ਕਰੇ ਵੀ ਸਾਨੂੰ ਮੰਨਣਾ ਚਾਹੀਦਾ ਕਿ ਪੂਜਣਾ ਚਾਹੀਦਾ ਨਾ, ਪਤਾ ਨਹੀਂ ਸਾਡੀ ਕਿੱਡੀ ਬਦਕਿਸਮਤੀ ਹੈ ਕਿ ਅਸੀਂ ਇਹਨੂੰ ਪੂਜਣ ਲੱਗ ਪਏ ਹਾਂ, ਕਿਉਂਕਿ ਅਸੀਂ ਮੰਨਿਆ ਨਹੀਂ ਇਹਨੂੰ ਅਸੀਂ। ਹਾਂ, ਜੇ ਕੋਈ ਸਾਨੂੰ ਮੰਨਣ ਦੀ ਗੱਲ ਕਰਦਾ ਤੇ ਅਸੀਂ ਉਹਤੇ ਗੁੱਸਾ ਕਰ ਦਿੰਦੇ ਹਾਂ। ਅਸੀਂ ਪੂਜਣ ਦੀ ਗੱਲ ਕੀ ਕਰਦੇ ਭਾਈ ਸਾਹਿਬ, ਮਾਫੀ ਚਾਹਣਾ, ਅਸੀਂ ਕੀ ਕਹਿੰਦੇ, ਅਸੀਂ ਗੁਰੂ ਸਾਹਿਬ ਨੂੰ ਮਹਿੰਗੇ ਮਹਿੰਗੇ ਰੁਮਾਲੇ ਦੇ ਦਿੰਦੇ ਹਾਂ। ਮੈਂ ਨਹੀਂ ਕਹਿੰਦਾ ਕਿ ਸਾਨੂੰ ਰੁਮਾਲੇ ਨਹੀਂ ਦੇਣੇ ਚਾਹੀਦੇ, ਠੀਕ ਆ, ਤੁਹਾਡਾ ਦਿਲ ਕਰਦਾ ਦਿਓ, ਗਿਆਰਾਂ ਸੌ ਦਾ ਦਿਓ, ਗਿਆਰਾਂ ਹਜ਼ਾਰ ਦਾ ਦਿਓ, ਪਰ ਜਿਸ ਬਾਪੂ ਨੂੰ ਤੁਸੀਂ ਰੁਮਾਲੇ ਦੇ ਰਹੇ ਹੋ ਉਹਦੀ ਗੱਲ ਵੀ ਤੇ ਮੰਨਣੀ ਚਾਹੀਦੀ ਹੈ ਨਾ ਸਾਨੂੰ। ਇਹ ਤੇ ਤੁਹਾਨੂੰ ਇਦਾਂ ਨਹੀਂ ਲੱਗਦਾਗਾ ਕਿ ਜਿਵੇਂ ਸਾਡੇ ਸਮਾਜ ਵਿੱਚ ਕੋਈ ਬਜ਼ੁਰਗ ਹੋਵੇ ਤੇ ਉਹ ਕਿਸੇ ਕਮਰੇ ਵਿੱਚ ਹੋਵੇ ਤੇ ਉਹਦਾ ਪੁੱਤਰ ਆਵੇ ਤੇ ਉਹਨੂੰ ਕੋਈ ਮਹਿੰਗੇ ਮਹਿੰਗੇ ਕੱਪੜੇ ਦੇ ਜਾਵੇ ਤੇ ਫਿਰ ਦਰਵਾਜ਼ਾ ਬੰਦ ਕਰ ਦੇਵੇ ਤੇ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਉਹ ਵਾਰ-ਵਾਰ ਹਾਕਾ ਮਾਰੇ, ਤੇ ਮੇਰੇ ਗੁਰੂ ਅਮਰਦਾਸ ਰੋਜ਼ ਤੇ ਹਾਕਾ ਮਾਰਦੇ, ਤੁਸੀਂ ਨਹੀਂ ਭਜਨ ਪੜ੍ਹਦੇ? ਗੁਰੂ ਸਾਹਿਬ ਕੀ ਕਹਿੰਦੇ ਨੇ? ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇੱਥੋਂ ਤੱਕ ਤੇ ਅਸੀਂ ਗੱਲ ਸੁਣ ਲਈ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਅਗਲੀ ਗੱਲ ਨਹੀਂ ਅਸੀਂ ਸੁਣੀ। ਅਸੀਂ ਕੀ ਕੀਤਾ? ਗੁਰੂ ਸਾਹਿਬ ਨੇ ਆਵਾਜ਼ ਮਾਰੀ, ਅਸੀਂ ਆ ਗਏ, ਗੁਰੂ ਸਾਹਿਬ ਨੂੰ ਰੁਮਾਲਾ ਦੇਤਾ, ਬਹੁਤ ਚੰਗੀ ਗੱਲ ਆ, ਪਰ ਦੋ, ਪਰ ਗੁਰੂ ਸਾਹਿਬ ਦਾ ਉਪਦੇਸ਼ ਵੀ ਤਾਂ ਮੰਨੋ ਨਾ। ਗੁਰੂ ਸਾਹਿਬ ਜੀ ਨੂੰ ਅਸੀਂ ਚੌਰ ਸਾਹਿਬ ਦੇਤਾ, ਬਹੁਤ ਚੰਗੀ ਗੱਲ ਆ। ਗੁਰੂ ਸਾਹਿਬ ਜੀ ਨੂੰ ਮੈਂ ਤੇ ਕਈ ਵਾਰੀ ਕਹਿੰਦਾ ਸਾਡੀ ਕਿਤੇ ਇਦਾਂ ਦੇ ਹਾਲਾਤ ਤਾਂ ਨਹੀਂ ਬਣ ਗਏ ਅਸੀਂ ਕਹਿੰਦੇ ਨਹੀਂ ਗੁਰੂ ਸਾਹਿਬ ਜੀ ਤੁਸੀਂ ਰੁਮਾਲਾ ਜਿੰਨਾ ਮਰਜ਼ੀ ਮਹਿੰਗਾ ਲੈ ਲਓ, ਗੁਰੂ ਸਾਹਿਬ ਜੀ ਤੁਹਾਨੂੰ ਅਸੀਂ ਚੰਦੋਆ ਜਿੰਨਾ ਮਰਜ਼ੀ ਮਹਿੰਗਾ ਭੇਟ ਕਰ ਦਈਏ, ਗੁਰੂ ਸਾਹਿਬ ਜੀ ਅਸੀਂ ਤੁਹਾਨੂੰ ਚੌਰ ਸਾਹਿਬ ਜਿੰਨਾ ਮਰਜ਼ੀ ਮਹਿੰਗਾ ਭੇਟ ਕਰ ਦਈਏ, ਪਰ ਤੇਰੇ ਅਸੀਂ ਉਪਦੇਸ਼ ਨੂੰ ਨਹੀਂ ਅਸੀਂ ਮੰਨਣਾ। ਹੱਦ ਹੋ ਗਈ। ਮੈਂ ਜਿਹੜੀ ਗੱਲ ਕਰਨ ਲੱਗਿਆ ਵੀ ਆਪਾਂ ਕਿਤੇ ਕਿਤੇ ਇਹ ਗੱਲ ਫੋਨ ਤੇ ਕਰਦੇ ਹੁੰਦੇ ਆ ਵੀ ਜਿਸ ਖਜ਼ਾਨੇ ਦੀ ਏਡੇ ਗੁਰੂ ਸਾਹਿਬ ਨੇ ਸਾਨੂੰ ਐਡਾ ਵੱਡਾ ਖਜ਼ਾਨਾ ਦਿੱਤਾ, ਉਹ ਖਜ਼ਾਨੇ ਨੂੰ ਭਾਈ ਸਾਹਿਬ ਜੀ ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਦੋ, ਸੋਲਾਂ ਸੌ ਤਿੰਨ ਤੇ ਸੋਲਾਂ ਸੌ ਚਾਰ, ਲਗਭਗ ਚਾਰ ਸਾਲ ਬਣਦੇ ਜੇ ਮੈਂ ਭੁੱਲਦਾ ਨਾ ਹੋਵਾਂ, ਚਾਰ ਸਾਲ ਇਸ ਖਜ਼ਾਨੇ ਨੂੰ ਲਿਖਣ ਤੇ ਲੱਗੇ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ, ਸਮਾਂ ਬੜਾ ਲੱਗਾ। ਉਹਦੇ ਵਿੱਚ ਕਿੰਨੀ ਮਹਾਨ ਬਾਣੀ ਨੂੰ, ਭਗਤ ਸਾਹਿਬਾਨ ਦੀ ਬਾਣੀ ਨੂੰ, ਗੁਰੂ ਸਾਹਿਬਾਨ ਦੀ ਬਾਣੀ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ, ਭਾਈ ਗੁਰਦਾਸ ਜੀ ਪਾਸਿਓਂ ਤੇ ਹੋਰ ਵੀ ਕਈ ਲਿਖਾਰੀ ਸਨ ਜਿਨ੍ਹਾਂ ਤੋਂ ਲਿਖਵਾਇਆ ਹਨਾ।
ਸਹੀ ਹੈ,
ਨਾਲ ਮੈਂ ਅਗਲੀ ਗੱਲ ਕਰਾਂ ਥੋੜੀ ਜਿਹੀ, ਤਾਂ ਉਸ ਤੋਂ ਬਾਅਦ ਸਮਾਂ ਆਉਂਦਾ ਏ, ਸਿੱਧਾ ਜੇ ਆਪਾਂ ਲੈ ਚੱਲੀਏ ਗੁਰੂ ਗੋਬਿੰਦ ਸਿੰਘ ਜੀ ਦਾ ਸਮਾਂ, ਤਾਂ ਉਹਨਾਂ ਵੇਲੇ ਜਦੋਂ ਹੁਣ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਸਮਾਂ ਪੂਰਾ ਹੋਣ ਵਾਲਾ ਸਰੀਰਕ ਰੂਪ ਦੇ ਵਿੱਚ, ਤਾਂ ਉਹਨਾਂ ਨੇ ਹੁਣ ਕਿਵੇਂ ਅੱਗੇ ਲੜ ਲਾਇਆ, ਤਾਂ ਕੀ ਉਹ ਰਹਿਤਨਾਮੇ ਸੀ ਜਿਹੜੇ ਬੋਲਦੇ ਹਾਂ ਸੀ, ਉਹਨਾਂ ਬਾਰੇ ਥੋੜਾ ਚਾਨਣਾ ਪਾਓ।
ਦੇਖੋ, ਮੈਂ ਉਹੀ ਗੱਲ ਬੋਲਾਂਗਾ ਕਿ ਜਿਹੜੀ ਸ਼ਾਇਦ ਤੁਹਾਨੂੰ ਵੀ ਯਾਦ ਆ ਤੇ ਮੈਨੂੰ ਵੀ ਯਾਦ ਆ ਤੇ ਮੇਰੀ ਰੱਬ ਵਰਗੀ ਸੰਗਤ ਨੂੰ ਵੀ ਯਾਦ ਆ, ਕਿਉਂਕਿ ਮੈਂ ਗੱਲ ਕਰਦਾ ਹੁੰਦਾ ਕਿ ਉਹ ਚੀਜ਼ ਹੀ ਸਾਹਮਣੇ ਰੱਖ ਲੈਣੀ ਚਾਹੀਦੀ ਹੈ ਜਿਹੜੀ ਯਾਦ ਹੋਵੇ।
ਬਿਲਕੁਲ।
ਤੇ ਔਰ ਇੱਕ ਗੱਲ ਹੋਰ, ਤੁਸੀਂ ਵੇਖੋ ਉਹ ਉਹ ਜਿਹੜਾ ਪਾਵਨ ਬੋਲ ਹੈ, ਪਾਵਨ ਲਫ਼ਜ਼ ਹੈ ਸਾਡਾ, ਕਿ ਮੈਨੂੰ ਲੱਗਦਾ ਵੀ ਇਦੋਂ ਵੱਧ ਇਦੋਂ ਵੱਧ ਜਿਹੜਾ ਸਾਡੇ ਕੋਲ ਕੋਈ ਪ੍ਰੂਫ ਜਾਂ ਸਿਧਾਂਤ ਕੋਈ ਨਹੀਂ ਹੋ ਸਕਦਾਗਾ।
ਹੂੰ
ਬਹੁਤ ਵੱਡਾ ਖਜ਼ਾਨਾ ਜਿਹੜਾ ਸਤਿਕਾਰਯੋਗ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੇਖੋ ਫੇਰ ਇੱਥੇ ਲਫ਼ਜ਼ ਕੀ ਹੈ, ਇੱਥੇ ਗੁਰੂ ਮਾਨਿਓ ਗ੍ਰੰਥ ਹੈ, ਨਾ ਕਿ ਪੂਜਣ ਦਾ ਤਾਂ ਜ਼ਿਕਰ ਹੀ ਨਹੀਂ ਨਾ, ਅਸੀਂ ਤਾਂ ਫਿਰ ਪੂਜਣ ਹੀ ਲੱਗ ਪਏ ਉਸ ਦਾਤੇ ਨੂੰ, ਮੰਨਣ ਦਾ ਜ਼ਿਕਰ ਹੈ। ਜਿਸ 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 ਗੱਲ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਵਾਰ-ਵਾਰ ਕਹਿੰਦੇ ਨੇ ਕਿ ਹਮ ਤਨਵੰਤ ਭਾਗਟ ਸਚਨਾਏ, ਹਰ ਗੁਣ ਗਾਵੈ ਸਹਿ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਕੀ ਆਖਿਆ ਭਲਾ?
ਖੋਲ ਡਿਠਾ,
ਵੀ ਭਾਈ ਇਹਨੂੰ ਖੋਲ ਕੇ ਦੇਖ, ਇਹਨੂੰ ਪੜ੍ਹ ਕੇ ਦੇਖ, ਇਹਨੂੰ ਪੜ੍ਹਨਾ ਜ਼ਰੂਰੀ ਹੈ, ਇਹਨੂੰ ਮੰਨਣਾ ਜ਼ਰੂਰੀ ਹੈ, ਨਾ ਕਿ ਇਹਨੂੰ ਪੂਜਣਾ ਜ਼ਰੂਰੀ ਹੈ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਮੈਨੂੰ ਬੜੀ ਪਿਆਰੀ ਗੱਲ ਲੱਗਦੀ ਕਿ ਗੁਰੂ ਸਾਹਿਬ ਜੀ ਦੇ ਕੋਲ ਸਿੱਖ ਆ ਗਏ, ਕਹਿੰਦੇ ਪਾਤਸ਼ਾਹ ਜੀ ਵੀ ਅੱਜ ਤੁਹਾਡੇ ਨਾਲ ਕਿਸੇ ਗੱਲਬਾਤ ਕਰਨੀ, ਤੁਹਾਡੇ ਚਰਨਾਂ 'ਚ ਇੱਕ ਫਰਿਆਦ ਕਰਨੀ। ਸਤਿਗੁਰੂ ਜੀ ਕਹਿੰਦੇ ਵੀ ਕੀ ਗੱਲ, ਵੀ ਤੁਹਾਡੇ ਚਿਹਰੇ ਜਿਹੜੇ ਬੜੇ ਕਮਲਾਏ ਜਿਹੇ ਹੋਏ ਪਏ ਆ। ਕਹਿੰਦੇ ਪਾਤਸ਼ਾਹ ਜੀ ਕਹਾਣੀ ਅਸਲ ਵਿੱਚ ਇਹ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਰੀਰ ਕਰਕੇ ਵਾਪਰੇ, ਗੁਰੂ ਅੰਗਦ ਪਾਤਸ਼ਾਹ ਮਹਾਰਾਜ ਜੀ ਸਰੀਰ ਕਰਕੇ ਆਏ। ਗੱਲ ਮੈਂ ਨੇੜੇ ਲੈ ਆਵਾਂ ਕਿ ਨੌ ਪਾਤਸ਼ਾਹੀਆਂ ਸਰੀਰ ਕਰਕੇ ਵਾਪਰੀਆਂ, ਚਲੋ ਨਾਲ ਸਾਨੂੰ ਗਿਆਨ ਵੀ ਮਿਲਦਾ ਰਿਹਾ, ਪਰ ਸਤਿਗੁਰੂ ਜੀ ਵੀ ਸਰੀਰਕ ਪ੍ਰਥਾ ਜਿਹੜੀ ਉਹ ਸਥਿਰ ਨਹੀਂ ਰਹਿਣੀ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਕਿਸ ਗੁਰੂ ਨਾਲ ਜੁੜਾਂਗੇ, ਸਿੱਧੀ ਜੀ ਗੱਲ ਹੈ ਵੀ ਪਾਤਸ਼ਾਹ ਜੀ ਵੀ ਸਾਡਾ ਕਿਹਦੇ ਨਾਲ ਮਿਲਾਪ ਹੋਊਗਾ, ਅਸੀਂ ਕਿਸ ਨੂੰ ਸੁਣਾਂਗੇ, ਕਿਸ ਦੇ ਸ਼ਬਦ ਗਾਇਨ ਕਰਾਂਗੇ। ਤੇ ਗੁਰੂ ਸਾਹਿਬ ਜੀ ਨੇ ਫਿਰ ਸਾਡੇ ਤੇ ਬੜੀ ਕਿਰਪਾ ਕੀਤੀ। ਗੁਰੂ ਸਾਹਿਬ ਜੀ ਕਹਿੰਦੇ ਨੇ ਨਹੀਂ ਸਿੱਖੋ, ਮੈਂ ਨਾ ਇੱਕ ਭਾਈ ਨੰਦ ਲਾਲ ਜੀ ਦਾ ਰਹਿਤਨਾਮਾ ਪੜ੍ਹ ਰਿਹਾ ਸੀਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਵੀ ਮੇਰੇ ਤਿੰਨ ਸਰੂਪ ਹੈ, ਮੇਰੇ ਤਿੰਨ ਸਰੂਪ ਹੈ। ਹੁਣ ਇਹ ਦੋ ਸਰੂਪ ਤਾਂ ਅਸੀਂ ਆਮ ਹੀ ਪੜ੍ਹਦੇ ਹਾਂ, ਦੋ ਸਰੂਪ ਮੰਨ ਲਓ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਣੀ 'ਚ ਪਹਿਲਾਂ ਹੀ ਲਿਖੇ ਹੈ ਦੋ ਸਰੂਪ ਵੀ ਜਿਹੜੇ ਨਿਰਗੁਣ ਸਰਗੁਣ ਹਨਾ, ਵੀ ਇੱਕ ਦਾ ਮਤਲਬ ਵੀ ਉਹ ਦਿਖਦਾ ਤੇ ਦੂਸਰੇ ਦਾ ਮਤਲਬ ਉਹ ਦਿਖਦਾ ਨਹੀਂਗਾ। ਫਿਰ ਉਹ ਕਹਿੰਦੇ ਪਾਤਸ਼ਾਹ ਜੀ ਵੀ ਤੀਸਰਾ ਸਰੂਪ ਤੁਹਾਡਾ ਕਿਹੜਾ? ਫਿਰ ਗੁਰੂ ਸਾਹਿਬ ਜੀ ਨੇ ਬੜੀ ਸੋਹਣੀ ਗੱਲ ਕੀਤੀ। ਮੈਨੂੰ ਯਾਦ ਆ ਭਾਈ ਸਾਹਿਬ ਜੀ, ਮੈਂ ਗੱਲ ਕਿਤੇ ਬੋਲੀ ਸੀਗੀ ਤੇ ਮੇਰੇ ਤੋਂ ਬਾਅਦ ਨਾ ਇੱਕ ਕੋਈ ਪ੍ਰਚਾਰਕ ਬੋਲਿਆ, ਤੇ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਮੇਰੀ ਵਡਿਆਈ ਕਰੇ, ਨਾ ਮੈਨੂੰ ਕੋਈ ਲੋੜ ਆ ਕੋਈ ਮੇਰੀ ਉਸਤਤ ਕਰੇ, ਮਹਾਰਾਜ ਆਪ ਹੀ ਇਹ ਜਿਹੜੀਆਂ ਸੇਵਾਵਾਂ ਲੈਂਦਾ। ਪਰ ਮੈਂ ਹੈਰਾਨ ਹੁੰਨਾ ਵੀ ਉਹ ਪ੍ਰਚਾਰਕ ਨੇ ਮੇਰੀ ਗੱਲ ਕੀ ਕੱਟੀ, ਉਹ ਕਹਿੰਦਾ ਜੀ ਗੁਰੂ ਸਾਹਿਬ ਨੇ ਤੇ ਇਹ ਗੱਲ ਕਿਤੇ ਲਿਖੀ ਨਹੀਂ ਹੋਏਗੀ। ਹਾਲਾਂਕਿ ਮੈਂ ਗੱਲ ਕਹੀ ਵੀ ਭਾਈ ਨੰਦ ਲਾਲ ਜੀ ਨੇ ਗੱਲ ਲਿਖੀ, ਉਹਨਾਂ ਨੇ ਆਪਣੇ ਰਹਿਤਨਾਮਿਆਂ 'ਚ ਗੱਲ ਲਿਖੀ ਹੈ ਕਿ ਗੁਰੂ ਸਾਹਿਬ ਜੀ ਕਹਿੰਦੇ ਨੇ ਤਿੰਨ ਸਰੂਪਾਂ ਦਾ ਜ਼ਿਕਰ ਹੈ, ਇੱਕ ਹੈ ਨਿਰਗੁਣ, ਫਿਰ ਸਰਗੁਣ ਆਉਂਦਾ ਤੇ ਤੀਸਰਾ ਆਉਂਦਾ ਹੈ ਸ਼ਬਦ ਸਰੂਪ। ਵੀ ਮੰਨ ਲਓ ਤੁਸੀਂ ਚਾਹੁੰਦੇ ਆ ਵੀ ਤੁਹਾਡਾ ਦਿਲ ਕਰਦਾ ਵੀ ਅੱਜ ਮੈਂ ਗੁਰੂ ਨਾਨਕ ਸਾਹਿਬ ਜੀ ਨਾਲ ਗੱਲ ਕਰਾਂ, ਮੈਂ ਸਿੱਧੀ ਜੀ ਗੱਲ ਕਰਦਾ ਨਾ, ਵੀ ਮੇਰਾ ਦਿਲ ਕਰਦਾ ਮੈਂ ਅੱਜ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਨਾਲ ਗੱਲ ਕਰਾਂ, ਮੇਰਾ ਦਿਲ ਕਰਦਾ ਮੈਂ ਗੁਰੂ ਅਮਰਦਾਸ ਪਾਤਸ਼ਾਹ ਨਾਲ ਗੱਲ ਕਰਾਂ, ਪਰ ਅੱਜ ਸਾਡੇ ਕੋਲ ਸਰੀਰਕ ਜਾਮੇ ਵਿੱਚ ਤੇ ਹੈ ਨਹੀਂ ਹੈ, ਹੁਣ ਕਿੱਥੋਂ ਲੱਭਣ ਜਾਓਗੇ ਤੁਸੀਂ ਉਹਨਾਂ ਨੂੰ? ਠੀਕ ਆ। ਤੇ ਜੇ ਆਪਾਂ ਮੰਨ ਲਓ ਸਰੀਰਕ ਜਾਮੇ ਵਿੱਚ ਲੱਭਣ ਦੀ ਗੱਲ ਕਰ ਲਈਏ ਤੇ ਪਤਾ ਨਹੀਂ ਇੱਥੇ ਕਿੰਨੇ ਆਪਣੇ ਆਪ ਨੂੰ ਕਹਿ ਦੇਣ ਕਿ ਮੈਂ ਗੁਰੂ ਆ ਜੀ, ਮੈਂ ਗੁਰੂ ਆ, ਤੇ ਮੇਰੇ ਸਤਿਗੁਰੂ ਨੇ ਸਾਡੇ ਤੇ ਕਿੱਡੀ ਵੱਡੀ ਕਿਰਪਾ ਕੀਤੀ, ਸਾਡੇ ਤੇ ਕਿੱਡਾ ਮਹਾਨ ਖਜ਼ਾਨਾ ਸਾਨੂੰ ਬਖਸ਼ ਕੀਤਾ। ਗੁਰੂ ਸਾਹਿਬ ਕਹਿੰਦੇ ਨੇ ਪੁੱਤਰਾ ਇੱਕ ਕੰਮ ਕਰ, ਫਿਰ ਸ਼ਬਦ ਸਰੂਪ ਵਿੱਚ ਆਈ, ਸ਼ਬਦ ਸਰੂਪ ਨੂੰ ਪੜ੍ਹੀ ਤੇ ਉਹ ਗੋਦੀ ਵਿੱਚ ਬੈਠ ਕੇ, ਤੇ ਮੈਂ ਮੇਰਾ ਦਿਲ ਕਹਿੰਦਾ ਕਿ ਜਦੋਂ ਅਸੀਂ ਸ੍ਰੀ ਜਪੁਜੀ ਸਾਹਿਬ ਦਾ ਪਾਠ ਪੜ੍ਹਦੇ ਆ ਨਾ ਭਾਈ ਸਾਹਿਬ ਜੀ, ਤੇ ਮੈਨੂੰ ਨਹੀਂ ਲੱਗਦਾ ਕਿ ਉਦੋਂ ਕੋਈ ਭਾਈ ਸਾਹਿਬ ਪੜ੍ਹਦਾ, ਉਦੋਂ ਐਂ ਕਿਹਾ ਕਰੋ ਕਿ ਅਸੀਂ ਸਿੱਧੀ ਗੁਰੂ ਨਾਨਕ ਸਾਹਿਬ ਨਾਲ ਗੱਲ ਕਰ ਰਹੇ ਹਾਂ, ਕਿਉਂਕਿ ਉਸ ਮੁੱਖ ਤੇ ਉਸ ਜ਼ੁਬਾਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬੋਲ ਰਹੇ ਆ।
ਹੂੰ ਬਿਲਕੁਲ ਬਿਲਕੁਲ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਅਸਲ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ, ਜਿਵੇਂ ਭਾਈ ਗਿਆਨ ਸਿੰਘ ਜੀ ਦਾ ਜਿਹੜਾ ਜੀ ਦਾ ਉਹ ਰਹਿਤਨਾਮਾ ਆਇਆ ਕਿ ਗੁਰੂ ਨੂੰ ਹੀ ਅਸੀਂ ਗ੍ਰੰਥ ਮੰਨਣਾ ਹੈ, ਉਹਨੂੰ ਹੀ ਮੰਨਣਾ ਹੈ, ਉਹਦੀਆਂ ਗੱਲਾਂ ਦੇ ਅਨੁਸਾਰ ਚੱਲਣਾ ਹੈ।
ਗਿਆਨੀ ਗਿਆਨ ਸਿੰਘ
ਸੋ ਮੈਂ ਆਪ ਸਭ ਦਾ ਵੀ ਧੰਨਵਾਦ ਕਰਦਾ, ਇੰਨਾ ਸਮ ਲੰਮਾ ਸਮਾਂ ਆਪ ਜੁੜੇ ਰਹੇ। ਅਖੀਰਲੀ ਗੱਲ ਭਾਈ ਸਾਹਿਬ ਜੀ ਸੰਖੇਪ ਦੇ ਵਿੱਚ ਕਹਿੰਦੇ ਹੋਏ
ਮੈਂ ਇੱਕੋ ਹੀ ਗੱਲ ਅਖੀਰ 'ਚ ਨਿਬੇੜਾਂਗਾ।
ਹੂੰ ਹੂੰ
ਸਤਿਗੁਰੂ ਦੀ ਪਾਵਨ ਬਾਣੀ ਦਾ ਬੋਲ ਹੈ ਜੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ, ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਪਾਹਣ ਧਾਰੈ, ਪਾਹਣ ਮਾਨ ਕਰੇ ਗਿਆਨ ਗੁਰ ਕਈਓ ਵਿਚਾਰੈ।
ਹੂੰ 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 ਪ੍ਰਤੱਖ ਹੂੰ ਹੂੰ ਹੂੰ
ਇੱਕ ਸ਼ਬਦ ਕਹਿ ਕੇ ਮੈਂ ਖਿਮਾ ਮੰਗਣ ਲੱਗਿਆ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜਮਾਨੇ ਵਿੱਚ, ਕਾਹੂ ਕੋ ਭਰੋਸੋ ਕੁਟੰਬੀ ਕਰੇ ਕਾਜ ਪੇ, ਕਾਹੂ ਕੋ ਭਰੋਸੋ ਚੋਰ ਚਾਕਰੀ ਜਹਾਜ਼ ਪੇ, ਕਾਹੂ ਕੋ ਭਰੋਸੋ ਸੰਤ ਗਿਰੀ ਕੀ ਮਜਾਜ ਪੇ, ਮੋਹ ਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ ਕੇ ਮਹਾਰਾਜ ਪੇ। ਮੈਂ ਸਮੁੱਚੀ ਕੌਮ ਦੀ ਝੋਲੀ ਵਿੱਚ ਇਹ ਬੇਨਤੀ ਕਰਨ ਲੱਗਿਆ ਵਾਂ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੂਜਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਨੂੰ ਮੰਨਣ ਦੀ ਲੋੜ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਡੀ ਅਗਵਾਈ ਕਰਦੇ ਹੈ।
ਹੂੰ
ਮੈਂ ਕਈ ਵਾਰੀ ਕਹਿਣਾ ਹੁੰਦਾ ਕਿ ਵੀ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਇਮਾਨਦਾਰੀ ਕਹਿੰਦੀ ਹੈ।
ਬਿਲਕੁਲ।
ਸੋ ਗੁਰੂ ਸਾਹਿਬ ਕਿਰਪਾ ਕਰਨ। ਫਿਰ ਮੈਂ ਅਖੀਰ ਦੇ ਵਿੱਚ ਕਿ ਇਹ ਜਿਹੜਾ ਖਜ਼ਾਨਾ ਬਹੁਤ ਵੱਡਮੁੱਲਾ ਹੈ, ਤੇ ਇਦਾਂ ਹੀ ਲਫ਼ਜ਼ ਕਿਹਾ ਜਾ ਸਕਦਾ ਵੀ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਇਹ ਅੱਜ ਦੇ ਇਸ ਸੰਦਰਭ ਦੀ ਵਿਚਾਰ ਕਰਦੇ ਆਂ, ਗੱਲਬਾਤ ਕਰਦੇ ਆਂ, ਇਤਿਹਾਸਕ ਪੱਖ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਪ੍ਰਤੀ ਗੱਲਬਾਤ ਕਰਦੇ ਆਂ, ਹੋਈਆਂ ਗਲਤੀਆਂ ਦੀ ਖਿਮਾ ਮੇਰੀ ਕੌਮ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ ਜੀ। ਸਮੂਹ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਪਿਆਰਿਓ, ਤੁਹਾਡਾ ਵੀ ਮੈਂ ਧੰਨਵਾਦ ਕਰਾਂਗਾ ਕਿਉਂਕਿ ਬਹੁਤ ਵੱਡੀ ਤੁਸੀਂ ਖਿਦਮਤ ਕਰ ਰਹੇ ਹੋ, ਸੇਵਾ ਕਰ ਰਹੇ ਹੋ, ਕਿਉਂਕਿ ਅੱਜ ਦੇ ਜਿਸ ਯੁੱਗ ਦੇ ਵਿੱਚ ਦੇਖੀਏ ਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਤੇ ਉਹ ਨਸ਼ਿਆਂ ਦੇ ਵਾਲੇ ਪਾਸੇ ਜਾ ਰਹੀ ਹੈ, ਤੇ ਖੁਸ਼ੀ ਬੜੀ ਹੁੰਦੀ ਹੈ ਇਸ ਗੱਲ ਦੇ ਵਿੱਚ ਕਿ ਸਾਡੀ ਜਿਹੜੀ ਨੌਜਵਾਨੀ ਪੀੜ੍ਹੀ ਹੈ, ਹਾਲਾਂਕਿ ਅਕਾਲ ਪੁਰਖ ਨੇ ਹਜੇ ਮੈਨੂੰ ਵੀ ਇਸੇ ਉਮਰ ਦੇ ਵਿੱਚ ਰੱਖਿਆ ਵਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚੇ ਹੋਏ ਹਾਂ।
ਬਿਲਕੁਲ,
ਚੰਗੀ ਗੱਲ ਹੈ, ਕਿਉਂਕਿ ਜਦੋਂ ਅਸੀਂ ਲੋਕਾਂ ਨੂੰ ਮਿਲਦੇ ਹਾਂ, ਜੁਲਦੇ ਤਾਂ ਆਮ ਹੀ ਲੋਕ ਇਹ ਕਹਿ ਦਿੰਦੇ ਆ ਕਿ ਭਾਈ ਸਾਹਿਬ ਜੀ ਸਾਡਾ ਬੱਚਾ ਅੱਜ ਨਸ਼ਿਆਂ ਵਾਲੇ ਪਾਸੇ ਤੁਰ ਗਿਆ, ਸਾਡੇ ਬੱਚੇ ਨੇ ਆਹ ਚੀਜ਼ ਜਿਹੜੀ ਗ੍ਰਹਿਣ ਕਰ ਲਈ ਹੈ। ਤੇ ਉੱਥੇ ਫਿਰ ਮੈਂ ਨਾ ਅਕਾਲ ਪੁਰਖ ਜੀ ਦਾ ਭਾਈ ਸਾਹਿਬ ਜੀ ਬੜਾ ਸ਼ੁਕਰ ਕਰਦਾ ਵੀ ਦਾਤਾ ਜੀ ਤੂੰ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਕੇ ਘੱਟ ਤੋਂ ਘੱਟ ਸਾਨੂੰ ਇਹ ਕੁਝ ਜ਼ਿੰਦਗੀ ਜਿਉਣ ਦਾ ਢੰਗ ਤੇ ਸਿਖਾਇਆ ਨਾ। ਤੇ ਮੈਂ ਇਸ ਚੈਨਲ ਦੇ ਦੁਆਰਾ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਲੋਕ ਚਲੋ ਸਾਨੂੰ ਬੁਲਾਉਣੇ ਹੋ ਤੇ ਇਦਾਂ ਗੁਰੂ ਸਾਹਿਬ ਦੀਆਂ ਕੁਝ ਗੱਲਾਂ ਜਿਹੜੀਆਂ ਸਿੱਖ ਸੰਗਤ ਦੇ ਸਾਹਮਣੇ ਰੂਬਰੂ ਹੋ ਜਾਂਦੀਆਂ ਨੇ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਭਾਈ ਸਾਹਿਬ ਜੀ ਐਡਾ ਵਧੀਆ ਉਪਰਾਲਾ ਕਰ ਰਹੇ ਨੇ ਤੇ ਆਪ ਜੀ ਵੀ ਕਿਰਪਾ ਕਰੋ ਕਿ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਇਸ ਗੱਲਾਂ ਨੂੰ ਲਾਈਕ, ਸ਼ੇਅਰ, ਕਿਉਂਕਿ ਮੈਂ ਕਈ ਵਾਰੀ ਗੱਲ ਕਰਦਾ ਨਾ, ਬੁਰੀਆਂ ਗੱਲਾਂ ਨੂੰ ਅਸੀਂ ਬਹੁਤ ਲਾਈਕ ਕਰਦੇ ਹਾਂ, ਕਮੈਂਟ ਵੀ ਅਸੀਂ ਦਿੰਦੇ ਹਾਂ, ਸ਼ੇਅਰ ਵੀ ਕਰ ਦਿੰਦੇ ਹਾਂ, ਪਰ ਸਾਨੂੰ ਚੰਗੀ ਗੱਲ ਵੀ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਆ, ਕਿਉਂਕਿ ਜਿਹੜੇ ਖਜ਼ਾਨੇ ਦੀ ਅਸੀਂ ਗੱਲ ਕਰੇ ਕਰ ਰਹੇ ਹਾਂ ਕਿ ਪੂਜਣਾ ਚਾਹੀਦਾ ਕਿ ਮੰਨਣਾ ਚਾਹੀਦਾ, ਮੈਂ ਸਮਝਦਾ ਇਹ ਖਜ਼ਾਨਾ ਕੇਵਲ ਸਿੱਖਾਂ ਤੱਕ ਨਹੀਂ, ਇਹ ਜਿਹੜਾ ਖਜ਼ਾਨਾ ਵਾ ਇਹ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਉਪਦੇਸ਼ ਚੌ ਵਰਨਾ ਕੋ ਸਾਂਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਰ ਤੇ ਮੈਂ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਆਪ ਜੀ ਨੇ ਇੰਨਾ ਸਮਾਂ ਦਿੱਤਾ। ਸੋ ਅੱਗੇ ਤੋਂ ਵੀ ਮੈਂ ਭਾਈ ਸਾਹਿਬ ਜੀ ਨੂੰ ਆਪ ਜੀ ਦੇ ਰੂਬਰੂ ਕਰਦਾ ਰਹਾਂਗਾ, ਹੋਰ ਨਵੇਂ ਵਿਸ਼ਿਆਂ ਤੇ ਗੁਰਬਾਣੀ ਦੀ ਸੇਧ ਦੇ ਅਨੁਸਾਰ ਅਸੀਂ ਸਮਝਦੇ ਰਹਾਂਗੇ। ਸੋ ਆਪ ਸਭ ਜੇ ਚੈਨਲ ਤੇ ਹੁਣ ਤੱਕ ਜੁੜੇ ਰਹੇ ਹੋ ਤਾਂ ਬਹੁਤ ਬਹੁਤ ਧੰਨਵਾਦ ਜੀ। ਜੇ ਹੋਈਆਂ ਕੋਈ ਵੀ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਸਾਨੂੰ ਮਾਫ ਕਰਿਓ, ਕਿਉਂਕਿ ਗੁਰਬਾਣੀ ਅਥਾਹ ਸਮੁੰਦਰ ਹੈ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਤੋਂ ਧੰਨਵਾਦ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।